ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਪ੍ਰੋਗਰਾਮ ਦੀ ਸ਼ੁਰੂਆਤ ਵਿੱਚ ਸਭ ਤੋਂ ਪਹਿਲਾਂ navjot Singh sidhu ਦੀ ਰੈਲੀ ਦੇ ਉੱਪਰ ਅਪਡੇਟ ਜ਼ਰੂਰ ਦਿਓ, ਕਿਉਂਕਿ ਅੱਜ ਹੁਸ਼ਿਆਰਪੁਰ ਹੁਸ਼ਿਆਰਪੁਰ ਦੇ ਵਿੱਚ ਇੱਕ ਵਾਰ ਫਿਰ ਤੋਂ navjot Singh sidhu ਜੋ ਅੱਜ ਆਪਣੀ ਰੈਲੀ ਕਰਨ ਜਾ ਰਹੇ ਨੇ। ਸੱਤ ਤਰੀਕ ਨੂੰ ਇਸ ਤੋਂ ਪਹਿਲਾਂ ਉਹਨਾਂ ਨੇ ਰੈਲੀ ਕੀਤੀ ਸੀ, ਭਰਵਾਂ ਹੁੰਗਾਰਾ ਵੀ ਮਿਲਦਾ ਜ਼ਰੂਰ ਨਜ਼ਰ ਆ ਰਿਹਾ ਉਹਨਾਂ ਦੀ ਰੈਲੀਆਂ ਦੇ ਉੱਪਰ। ਸੋ ਕਿਸ ਤਰੀਕੇ ਨਾਲ ਦੇਖੀਏ, ਕਿਉਂਕਿ punjab ਦੇ ਵਿੱਚ ਜਿਹੜੀਆਂ ਦੋ ਹਜ਼ਾਰ ਚੌਵੀ ਦੇ ਵਿੱਚ ਚੋਣਾਂ ਨੇ, ਉਹਨਾਂ ਦੇ ਉੱਪਰ navjot Singh sidhu ਦੀਆਂ ਇਹ ਰੈਲੀਆਂ ਕਿਸ ਤਰ੍ਹਾਂ ਦਾ ਪ੍ਰਭਾਵ ਪਾ ਸਕਦੀਆਂ ਨੇ, ਨਾਲ ਦੀ ਨਾਲ punjab ਦੀ ਸਿਆਸਤ ਤੇ ਵੀ ਕਿਸ ਤਰ੍ਹਾਂ ਦਾ ਫਰਕ ਪੈਂਦਾ ਨਜ਼ਰ ਆਉਂਦਾ ਹੈ?
ਦੇਖੋ, ਅੱਜ ਹੁਸ਼ਿਆਰਪੁਰ ਦੇ ਵਿੱਚ navjot Singh sidhu ਦੇ ਇੱਕ ਸਮਰਥਕ ਵੱਲੋਂ ਇਕੱਠ ਰੱਖਿਆ ਗਿਆ। ਜਿਵੇਂ ਕਿ ਅਸੀਂ ਜਾਣਦੇ ਹਾਂ, navjot Singh sidhu ਦੀਆਂ ਜਿਹੜੀਆਂ ਪਿਛਲੀਆਂ ਰੈਲੀਆਂ ਸੀ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਰਸ਼ ਰਿਹਾ। ਪਹਿਲੀ ਰੈਲੀ ਸੀ ਜਿਹੜੀ ਜਾਂ ਮਿਲਣੀ ਸੀ ਜਿਹੜੀ ਪਿੰਡ ਮਹਾਰਾਜ ਬਠਿੰਡਾ, ਉੱਥੇ ਬਹੁਤ ਰਸ਼ ਰਿਹਾ। ਫਿਰ ਕੋਟ ਸ਼ਮੀਰਾ ਜਿੱਥੇ ਹਰਵਿੰਦਰ ਲਾਡੀ ਹੋਣੀ ਪ੍ਰਬੰਧਕ ਸੀ, ਉੱਥੇ ਬੜਾ ਰਸ਼ ਰਿਹਾ। ਅੱਜ ਹੁਸ਼ਿਆਰਪੁਰ ਦੇ ਵਿੱਚ ਵੀ navjot Singh sidhu ਦੇ ਇੱਕ ਸਮਰਥਕ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਔਰ ਅੱਜ ਵੀ ਅਸੀਂ ਉਮੀਦ ਕਰ ਸਕਦੇ ਹਾਂ ਕਿ ਅੱਜ ਵੀ ਹੁਸ਼ਿਆਰਪੁਰ ਦੇ ਵਿੱਚ ਭਰਵਾਂ ਹੁੰਗਾਰਾ ਮਿਲ ਸਕਦਾ ਹੈ। ਕਿਉਂ ਮਿਲ ਸਕਦਾ ਉਹ ਮੈਂ ਦੱਸਦਾ ਕਿਉਂ।
ਜੀ।
ਕਿਉਂਕਿ navjot Singh sidhu ਲਗਾਤਾਰ punjab ਦੇ ਮੁੱਦਿਆਂ ਤੇ ਆਵਾਜ਼ ਬੁਲੰਦ ਕਰ ਰਹੇ ਨੇ। ਵਰਕਰ, ਵਲੰਟੀਅਰਸ, ਆਮ ਲੋਕ ਵੱਡੀ ਗਿਣਤੀ 'ਚ navjot Singh sidhu ਨੂੰ ਸੁਣਨ ਆਉਂਦੇ ਨੇ ਔਰ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਹੈ ਕਿ ਵੀਹ ਸੌ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਇੱਕ ਵੱਡੀ ਆਵਾਜ਼ navjot Singh sidhu ਮੁੱਦਿਆਂ ਨੂੰ ਲੈ ਕੇ ਚੱਕ ਰਹੇ ਨੇ ਤੇ ਅਸੀਂ ਉਹਨਾਂ ਦਾ ਸਾਥ ਦਈਏ। ਇਸ ਤੋਂ ਇਲਾਵਾ punjab ਦੀ ਜਿਹੜੀ ਮੌਜੂਦਾ ਭਗਵੰਤ ਮਾਨ ਸਰਕਾਰ ਹੈ, ਉਹਦੀਆਂ ਕਈ ਨੀਤੀਆਂ ਤੇ navjot Singh sidhu ਦਾ ਜਿਹੜਾ ਖੁੱਲ੍ਹਾ ਵਿਰੋਧ ਹੈ, ਉਹਦਾ ਵੀ ਕਈ ਧਿਰਾਂ ਵੱਲੋਂ navjot Singh sidhu ਨੂੰ ਹਮਾਇਤ ਮਿਲ ਰਹੀ ਹੈ। ਦੇਖੋ, ਮੈਂ ਹਮੇਸ਼ਾ ਕਹਿੰਦਾ ਹੁੰਦਾ, ਕੋਈ ਵੀ ਪੋਲੀਟੀਕਲ ਪਾਰਟੀ ਹੋਵੇ, ਸੰਪੂਰਨ ਸੰਪੂਰਨ ਸਾਥ ਕਿਸੇ ਨੂੰ ਨਹੀਂ ਮਿਲਦਾ, ਭਾਵੇਂ ਭਗਵੰਤ ਮਾਨ ਦੀ ਸਰਕਾਰ ਹੈ। ਅਗਰ ਅਗਰ ਬਾਨਵੇਂ ਵਿਧਾਇਕ ਵੀ aam aadmi ਪਾਰਟੀ ਦੇ ਬਣੇ ਨੇ, ਉਹ ਵੀ ਚਾਲੀ, ਬਿਆਲੀ, ਪੰਤਾਲੀ, ਛਿਆਲੀ ਪਰਸੈਂਟ ਵੋਟ ਮਿਲੀ ਤਾਂ ਬਣੇ ਨੇ। ਇਹਦਾ ਮਤਲਬ ਹੈ ਬਾਕੀ ਵੋਟਾਂ ਦੂਸਰਿਆਂ ਨੂੰ ਪਈਆਂ ਜਾਂ ਨਹੀਂ ਪਈਆਂ। ਇੱਕ ਸੌ ਸਤਾਰਾਂ ਚੋਂ ਬਾਨਵੇਂ ਵਿਧਾਇਕ aam aadmi ਪਾਰਟੀ ਦੇ ਨੇ।
ਹੂੰ
ਇਹਦਾ ਮਤਲਬ ਹੈ ਕਿ ਵਿਰੋਧ ਦੀ ਥਾਂ ਹਰ ਜਗ੍ਹਾ ਹੁੰਦੀ ਹੈ। ਨੀਤੀਗਤ ਵਿਰੋਧ ਹੈ ਜਿਹੜਾ ਉਹ navjot Singh sidhu ਲਗਾਤਾਰ ਕਰਦੇ ਨੇ। ਅੱਜ ਹੁਸ਼ਿਆਰਪੁਰ ਦੇ ਵਿੱਚ ਵੀ ਜਾਣਗੇ। ਹੁਣ ਇਹ ਇਹ ਫੈਸਲਾ ਤਾਂ ਜਿਵੇਂ ਜਿਵੇਂ ਬਾਅਦ ਦੁਪਹਿਰ navjot Singh sidhu ਦਾ ਇਕੱਠ ਉੱਥੇ ਹੋਏਗਾ, ਉਸ ਤੋਂ ਬਾਅਦ ਤੈਅ ਹੋਏਗਾ ਕਿ ਅੱਜ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਦਾ। ਪਰ navjot Singh sidhu ਨੇ ਪਹਿਲਾਂ ਹੀ ਮੁੱਢ ਬੰਨ੍ਹਤਾ ਉਹ ਕਹਿੰਦੇ ਚਾਹੇ ਮੇਰੇ ਸਾਹਮਣੇ ਸੌ ਵਰਕਰ ਖੜਾ ਹੋਵੇ congress ਦਾ, ਵਲੰਟੀਅਰ ਖੜਾ ਹੋਵੇ, ਸੌ ਲੋਕ ਇਕੱਠੇ ਹੋਣ, ਮੈਂ ਉੱਥੇ ਵੀ ਜਾਊਂਗਾ। ਇਸ ਕਰਕੇ ਹੁਣ ਇਹ ਤਾਂ ਗੱਲ ਖਤਮ ਹੋ ਗਈ ਨਾ ਕਿ navjot Singh sidhu ਦੀ ਰੈਲੀਆਂ 'ਚ ਭੀੜ ਕਿੰਨੀ ਹੋਏਗੀ, ਕਿਉਂਕਿ ਉਹ ਤਾਂ ਗੱਲ ਖਤਮ ਹੈ। ਜਦੋਂ ਬਹੁਤ ਸਥਾਪਿਤ ਲੀਡਰ ਰੈਲੀਆਂ ਕਰਨਗੇ ਤੇ ਉਦੋਂ ਰਸ਼ ਵੀ ਬਹੁਤ ਜ਼ਿਆਦਾ ਹੋਣਗੇ।
ਜੀ
ਜਦੋਂ ਆਮ ਵਰਕਰਾਂ ਦੀ ਮਿਲਣੀ ਹੋਏਗੀ, ਕਿਸੇ ਜਗ੍ਹਾ ਲੋਕ ਘੱਟ ਵੀ ਹੋ ਸਕਦੇ ਨੇ, ਸੋ ਉਹਦਾ ਹੁਣ ਫਰਕ ਨਹੀਂ ਪੈਂਦਾ। ਲੇਕਿਨ ਕੱਲ ਜਿਹੜੀ navjot Singh sidhu ਨੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਗੱਲ ਕਹੀ ਹੈ ਕਿ ਜੋ ਮਰਜ਼ੀ ਹੋ ਜੇ, ਜੋ ਮਰਜ਼ੀ ਹੋ ਜੇ, ਮੈਂ ਪੰਜਾਬ ਦੇ ਲਈ ਲੜਦਾ ਰਹੂੰਗਾ, ਮੇਰਾ ਕੋਈ ਗਰੁੱਪ ਨਹੀਂ ਹੈ, ਮੇਰਾ ਕੋਈ ਗੁੱਟ ਨਹੀਂ ਹੈ, ਤਿੰਨ ਕਰੋੜ punjabi ਇਹ ਮੇਰਾ ਗਰੁੱਪ ਨੇ, ਦੋ ਕਰੋੜ ਐਨ ਆਰ I ਇਹ ਮੇਰਾ ਗਰੁੱਪ ਨੇ, ਔਰ ਮੈਂ ਪੰਜਾਬ ਦੇ ਮਸਲਿਆਂ ਤੇ ਲੜੂੰਗਾ। ਔਰ ਜਿਹੜੀ ਉਹਨਾਂ ਨੇ ਮਿੱਠੀ ਮਿੱਠੀ ਗੱਲ ਵੀ ਕਹੀ ਹੈ ਕਿ ਜਦੋਂ ਪੱਤਰਕਾਰਾਂ ਨੇ ਪੁੱਛਿਆ ਵੀ ਤੁਹਾਡੀਆਂ ਰੈਲੀਆਂ ਦਾ ਵਿਰੋਧ ਕਿਉਂ ਕਰਦੇ ਕਈ ਲੋਕ, ਤੇ ਉਹ ਕਹਿੰਦੇ ਤੁਹਾਨੂੰ ਵੀ ਪਤਾ ਮੇਰਾ ਵਿਰੋਧ ਕਿਉਂ ਕਰਦੇ ਆ। ਇਸ ਕਰਕੇ navjot Singh sidhu ਨੇ ਤਾਂ ਕੱਲ ਜਿਹੜੀਆਂ ਆਪਣੀਆਂ ਗੱਲਾਂ ਕਹੀਆਂ ਉਹ ਤੋਂ ਸਪਸ਼ਟ ਹੈ ਕਿ navjot sidhu Congress high command ਦੇ ਹੱਕ 'ਚ ਪੰਜਾਬ ਦੇ ਵਲੰਟੀਅਰਸ ਨੂੰ, ਵਰਕਰਾਂ ਨੂੰ ਲਾਮਬੰਦ ਕਰਨ ਲਈ ਨਿਕਲ ਗਿਆ ਤੇ ਉਹ ਹੁਣ ਨਹੀਂ ਰੁਕਦਾ।
ਜੀ
ਉਹ ਕਹਿੰਦਾ ਮੇਰਾ ਚਾਹੇ ਸਾਰਾ ਕੁਝ ਗੁੰਮ ਜੇ, ਮੇਰੇ ਕੋਲੇ ਮੇਰਾ ਸਾਰਾ ਕੁਝ ਗਵਾਇਆ ਜਾਵੇ, ਪਰ ਮੈਂ ਪੰਜਾਬ ਨੂੰ ਲੁੱਟਣ ਨਹੀਂ ਦੇ ਸਕਦਾ। ਉਹ ਇਸ ਮਿਸ਼ਨ ਨਾਲ navjot Singh sidhu ਅੱਗੇ ਵਧਿਆ। ਤੇ ਇੱਕ ਵਾਰੀ ਕੱਲ ਦਾ ਬਿਆਨ navjot Singh sidhu ਦਾ ਅੱਜ ਵੀ ਸੁਣਨਾ ਜ਼ਰੂਰੀ ਹੈ, ਅੱਜ ਇੱਕ ਵਾਰੀ ਉਹਨੂੰ ਫੇਰ ਸੁਣ ਲਈਏ।
ਜੀ।
ਰਾਜਨੀਤੀ ਨੀਤੀ ਦੀ ਹੁੰਦੀ ਹੈ, ਨੀਤੀ ਦੀ, ਪਾਲਿਸੀ ਦੀ ਹੁੰਦੀ ਹੈ। ਇਹਨਾਂ ਨੇ ਝੂਠ ਵੇਚ ਕੇ ਪੰਜਾਬ ਦੇ ਪੈਸੇ ਖਾਧੇ ਆ, ਪਚਨੇ ਨਹੀਂ। ਲੜਾਈ ਲੜੂ ਪੰਜਾਬ ਦੀ, ਪੰਜਾਬ ਦੇ ਲੋਕਾਂ ਦੀ, ਇਮਾਨਦਾਰੀ ਦੀ। ਔਰ ਤੁਹਾਨੂੰ ਅੱਜ ਇੱਕ ਗੱਲ ਕਹਿ ਦਿੰਨਾ, ਸਭ ਤੋਂ ਵੱਡਾ ਅੱਜ ਧਰਤੀ ਦੇ ਉੱਤੇ ਅਗਰ ਕੋਈ ਖਲਾ ਹੈ ਤੇ ਉਹ ਹੈ ਭਰੋਸੇਯੋਗਤਾ, ਭਰੋਸਾ, ਟਰਸਟ। ਲੀਡਰ ਉਹ ਹੁੰਦਾ ਜਿਹੜਾ ਪਿੱਛੇ ਤੁਰਨ ਵਾਲਿਆਂ ਨੂੰ ਭਰੋਸਾ ਜਗਾ ਦੇ, ਸਮਝੋ ਨਹੀਂ? ਇਸ ਭਰੋਸੇ ਨੂੰ ਟੁੱਟਣ ਨਹੀਂ ਦੇਣਾ। ਇਹੀ ਭਰੋਸਾ ਲੈ ਕੇ ਰਾਜਨੀਤੀ 'ਚ ਆਇਆ ਸੀ, ਇਹੀ ਭਰੋਸਾ ਲੈ ਕੇ ਰਾਜਨੀਤੀ ਤੋਂ ਜਾਊਂਗਾ। ਇਹੀ ਮੇਰੇ ਪਿਓ ਦੀ ਮੰਗ ਸੀ, ਜਿਉਂਦਾ ਜਾਗਦਾ ਈਮਾਨ ਲੈ ਕੇ ਵਾਪਸ ਜਾਊਂਗਾ। Welcome ਕਰਦਾ ਅੱਜ ਜਾਦਵ ਸਾਹਿਬ ਨੂੰ, ਬੜੇ ਹੀ ਸੂਝਵਾਨ ਨੇ, ਬੜੇ ਪਿਆਰ ਨਾਲ ਗੱਲ ਸੁਣੀ ਹੈ। ਅਸੀਂ ਆਪਣਾ ਪੱਖ ਰੱਖਦੇ ਹਾਂ। ਇੱਥੇ ਤਾਂ ਜਣਾ ਖਣਾ ਐਰਾ ਗੈਰਾ ਨੱਥੂ ਖੈਰਾ ਆਪਦੀ ਉਹ ਪਾਰਟੀ ਬਣਾ ਕੇ ਬੋਲਣ ਲੱਗ ਜਾਂਦਾ। ਕਦੇ ਇੱਕ ਵਰਕਰ ਦੇ ਖਿਲਾਫ ਵੀ navjot Singh sidhu ਦੀ ਆਵਾਜ਼ ਨਹੀਂ ਗਈ, ਕਿਸੇ ਵਰਕਰ ਦੇ ਖਿਲਾਫ ਵੀ। ਇਹ ਸਾਰੇ ਮੇਰੇ ਆਪਣੇ ਨੇ। ਕੋਈ ਨਿੰਦਾ ਕਰੇ ਮੈਂ ਉਹਦੀ ਲੰਮੀ ਉਮਰ ਦੀ ਦੁਆ ਕਰੂੰ, ਲੇਕਿਨ ਕੋਈ ਪੰਜਾਬ ਦੇ ਖਿਲਾਫ ਖੜਾ ਹੋਊ ਠੋਕ ਦੂੰ। ਇਹ ਲੜਾਈ ਕਿਸੇ ਨਿੱਜੀ ਬੰਦੇ ਦੇ ਨਾਲ ਨਹੀਂ, ਇਹ ਲੜਾਈ ਪਾਲਿਸੀਆਂ ਦੀ ਹੈ, ਪੰਜਾਬ ਦੇ ਉੱਥਾਨ ਦੀ ਹੈ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਅਲਖ ਜਗਾਉਣ ਦੀ ਹੈ ਤੇ ਗੁਰੂਆਂ ਪੀਰਾਂ ਪੈਗੰਬਰਾਂ ਦੇ ਫਲਸਫੇ ਦੇ ਨਾਲ ਜੋੜਨ ਦੀ ਹੈ। ਇਹ ਜਿਹੜਾ ਸਿਸਟਮ ਦੇ ਗੁਲਾਮ ਹੋ ਗਏ ਲੋਕ ਕਿ ਜੀ ਮੈਂ ਫਲਾਨੇ ਨਾਲ ਗਰੁੱਪਾਂ 'ਚ, ਗਰੁੱਪਾਂ ਨੇ ਨਹੀਂ ਲੋਕਾਂ ਦੀਆਂ ਵੋਟਾਂ ਪਾਉਣੀਆਂ, ਮੇਰਾ ਕੋਈ ਗਰੁੱਪ ਨਹੀਂ ਮਿੱਤਰ ਪਿਆਰੇ, ਮੇਰਾ ਤਾਂ ਇੱਕੋ ਹੀ ਗਰੁੱਪ ਹੈ, ਤਿੰਨ ਕਰੋੜ ਪੰਜਾਬੀ ਜਿਹੜਾ ਇੱਥੇ ਵਸਦਾ, ਦੋ ਕਰੋੜ ਜਿਹੜਾ ਬਾਹਰ ਵਸਦਾ, ਉਹਦੇ ਲਈ ਲੜੂੰ।
ਪਰ ਪਰ ਤੁਹਾਡੀਆਂ ਰੈਲੀਆਂ ਤੋਂ ਇਤਰਾਜ਼ ਹੋ ਰਿਹਾ ਜੀ।
ਮੈਂ ਕਿਹਾ ਕਿਸੇ ਨੂੰ ਕੁਛ ਇਤਰਾਜ਼ ਹੋਵੇ, ਮੈਨੂੰ ਤਾਂ ਕਿਸੇ ਤੋਂ ਕੋਈ ਇਤਰਾਜ਼ ਨਹੀਂ। ਮੈਂ ਤਾਂ ਕਦੇ ਕਿਸੇ ਨੂੰ ਨਹੀਂ ਰੋਕਿਆ ਵੀ ਭਾਈ ਫਲਾਨੀ ਥਾਂ ਤੇ ਨਾ ਜਾ। ਮੈਂ ਤਾਂ ਇਹ ਕਿਹਾ ਜੇ ਸੌ ਇਕੱਠਾ ਹੁੰਦਾ ਉੱਥੇ ਵੀ ਜਾਓ। congress ਦੀ ਆਈਡੀਓਲੋਜੀ, congress ਦੀ ਆਈਡੀਓਲੋਜੀ ਕੀ ਹੈ? ਅਨੇਕਤਾ ਚ ਏਕਤਾ। ਭਾਸ਼ਾ ਅੱਡ ਹੋ ਸਕਦੀ ਹੈ, ਖਾਣ ਪੀਣ ਅੱਡ ਹੋ ਸਕਦਾ ਹੈ, ਕਲਚਰ ਅੱਡ ਹੋ ਸਕਦਾ ਹੈ, ਪਰ ਅਸੀਂ ਸਾਰੇ ਇੱਕ ਹਾਂ, ਪਰਿਵਾਰ ਦੀ ਏਕਤਾ ਦੇ ਵਿੱਚ ਸਿਰਜੇ ਹੋਏ ਹਾਂ। ਇਹੀ ਰਾਹੁਲ ਜੀ ਕਹਿੰਦੇ ਆ, ਇਸ ਏਕਤਾ ਨੂੰ ਟੁੱਟਣ ਨਹੀਂ ਦੇਣਾ। ਜੇ ਕੋਈ ਹੋਰ ਤੋੜਦਾ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ।
ਪਰ ਤੁਹਾਡੇ ਖਿਲਾਫ ਨਹੀਂ ਬੋਲਦੇ ਤਾਂ ਪਾਰਟੀ ਖਿਲਾਫ ਤੁਹਾਡੇ ਕਿਉਂ ਖਿਲਾਫ ਹੈ?
ਮੈਂ ਕਿਹਾ ਜੇ
ਪਾਰਟੀ ਵਾਲੇ ਸਾਰੇ ਖਿਲਾਫ ਨੇ।
ਦੇਖੋ, ਗੱਲ ਇਹ ਹੈ ਕਿ ਤੁਸੀਂ ਸਾਰੇ ਜਾਣਦੇ ਹੋ ਵੀ ਮੇਰੇ ਤੋਂ ਕੀ ਤਕਲੀਫ ਹੈ। ਕੋਈ ਲਾਵੇ ਖਾੜਾ ਤੇ ਦਸ ਹਜ਼ਾਰ ਬੰਦਾ ਇਕੱਠਾ ਕਰੇ, ਮੈਂ ਉਹਦੀ ਤਾੜੀਆਂ ਮਾਰ ਕੇ ਸਵਾਗਤ ਕਰੂੰਗਾ, ਪਰ ਪ੍ਰਚਾਰ ਕਰੇ ਪੰਜਾਬ ਦਾ, ਪੰਜਾਬ ਦੇ ਲੋਕਾਂ ਦੀ ਭਲਾਈ ਦਾ। ਲੋਕ ਭਲਾਈ ਕਿੱਥੇ ਹੈ ਇੱਥੇ? ਇੱਥੇ ਤੇ ਇੱਕ ਗੁੱਟ ਬਣਾ ਕੇ ਆਪਣੇ ਸਵਾਰਥ ਦੀ ਪੂਰਤੀ ਹੈ। ਸਵਾਰਥ ਦੀ ਪੂਰਤੀ ਗੁਰੂ ਨਹੀਂ ਮੰਨਦਾ। ਇਸ ਗੁਰੂ ਦੀ ਸਥਲੀ ਦੇ ਉੱਤੇ ਖੜ ਕੇ ਕਹਿਣਾ ਕਿ ਜਾਦਵ ਸਾਹਿਬ ਨਾਲ ਮੇਰਾ ਪੂਰਾ ਸਹਿਯੋਗ, ਇੱਕ ਇੱਕ ਵਰਕਰ ਖੜਾ ਕਰੂੰਗਾ।
ਤੁਹਾਡਾ ਸਿਲਸਿਲਾ ਜਾਰੀ ਰਹੇਗਾ ਰੈਲੀਆਂ?
ਮੇਰਾ ਸਿਲਸਿਲਾ ਮੁੱਕ ਹੀ ਨਹੀਂ ਸਕਦਾ। ਮੈਂ ਕਿਹਾ ਮੇਰਾ ਸਾਰਾ ਕੁਝ ਚਲਾ ਜੇ, ਸਭ ਕੁਝ ਗਵਾ ਦਿਆਂ ਮੈਂ, ਲੇਕਿਨ ਮੈਂ ਧਰਮ ਨਹੀਂ ਹਾਰੂੰਗਾ। ਔਰ ਮੇਰੀ ਪ੍ਰੇਰਣਾ ਹੈ, ਬੰਦ ਬੰਦ ਕਟਾਏ, ਆਰਿਆਂ ਨਾਲ ਚਿਰਾਏ ਗਏ, ਖੋਪੜੀਆਂ ਲਹਾਈਆਂ, ਪਰ ਧਰਮ ਨਹੀਂ ਹਾਰਿਆ। ਧਰਮ ਹੈ ਪੰਜਾਬ ਦੀ ਰਾਹ ਦਾ ਹਰ ਰੋੜਾ, ਰਾਸ਼ਟਰ ਧਰਮ ਤੋਂ ਉੱਤੇ ਕੋਈ ਧਰਮ ਨਹੀਂ। ਪੰਜਾਬ ਦੀ ਰਾਹ ਦਾ ਹਰ ਰੋੜਾ ਹਟਾ ਦੇਣਾ, ਭੁੱਖਿਆਂ ਨੂੰ ਰਜਾ ਦੇਣਾ, ਰੋਂਦਿਆਂ ਨੂੰ ਹਸਾ ਦੇਣਾ, ਉਜੜਿਆਂ ਨੂੰ ਵਸਾ ਦੇਣਾ।
ਸੋ ਬਿਆਨ ਸੁਣਿਆ navjot ਸਿੰਘ sidhu ਦਾ। ਦੇਖੋ, navjot sidhu ਦੇ ਇਰਾਦੇ ਸਪਸ਼ਟ ਨੇ। ਹੁਣ ਉਹ ਪੰਜਾਬ ਦੇ ਮੁੱਦਿਆਂ ਤੇ ਪਿੰਡ-ਪਿੰਡ ਵਰਕਰਾਂ 'ਚ, ਵਲੰਟੀਅਰਸ 'ਚ ਜਾਣਗੇ ਤੇ ਉਹ ਘਰ ਵੀ ਹੁਣ ਉਹਨਾਂ ਨੇ ਕਿਹਾ ਟਵੀਟ ਕਰਕੇ ਦੋ ਤਿੰਨ ਦਿਨ ਪਹਿਲਾਂ ਕਿ ਮੈਂ ਵਰਕਰਾਂ ਨੂੰ, ਵਲੰਟੀਅਰਸ ਨੂੰ, ਸਾਰਿਆਂ ਨੂੰ ਮਿਲਿਆ ਕਰੂੰਗਾ। ਸੋ ਹੁਣ ਸਰਗਰਮ ਹੈ ਪੂਰੀ ਤਰ੍ਹਾਂ ਨਾਲ navjot ਸਿੰਘ sidhu.
ਜੀ ਜੀ ਬਿਲਕੁਲ। ਤੇ ਅੱਗੋਂ dalla ਜੀ, ਹੁਣ ਆਪਾਂ ਗੱਲ ਪੰਜਾਬ congress ਦੇ ਪ੍ਰਭਾਰੀ ਦਵਿੰਦਰ ਯਾਦਵ ਦੀ ਵੀ ਕਰ ਲਈਏ, ਜੋ ਕਿ ਕੱਲ ਦੇ ਪੰਜਾਬ ਆਏ ਹੋਏ ਨੇ। ਸੋ ਅੱਜ ਅਤੇ ਕੱਲ ਉਹਨਾਂ ਨੇ ਮੁਲਾਕਾਤਾਂ ਕਰਨੀਆਂ ਨੇ ਵੱਖ-ਵੱਖ ਲੀਡਰਸ ਦੇ ਨਾਲ। ਸੋ ਇੱਥੇ ਗੱਲ ਜ਼ਰੂਰ ਸਾਂਝੀ ਕਰਿਓ ਕਿ ਆਖਿਰ ਕੀ ਏਜੰਡਾ ਰਹਿਣ ਵਾਲਾ ਇਹਨਾਂ ਮੁਲਾਕਾਤਾਂ ਦਾ।
ਦੇਖੋ, ਦੋ ਵੱਡੇ ਮਸਲੇ ਨੇ। ਪੰਜਾਬ ਦੀ congress aam aadmi party ਨਾਲ ਮਿਲ ਕੇ ਚੋਣਾਂ ਲੜਨ ਦੇ ਲਈ ਵੰਡੀ ਹੋਈ ਹੈ। navjot ਸਿੰਘ sidhu ਕਹਿ ਰਹੇ ਨੇ ਕਿ ਜਦੋਂ ਅਸੀਂ ਵੀਹ ਸੌ ਚੌਵੀ ਨੂੰ ਦੇਖ ਰਹੇ ਹਾਂ ਅੱਗੇ, ਵੀਹ ਸੌ ਚੌਵੀ ਦੀ ਅਸੀਂ ਜੰਗ ਲੜਨੀ ਹੈ ਵੱਡੀ ਵੋਟਾਂ ਦੀ, ਤੇ ਸਾਨੂੰ ਮਿਲ ਕੇ ਚੋਣਾਂ ਲੜਨੀਆਂ ਚਾਹੀਦੀਆਂ ਨੇ। ਪਰ ਕਈ congress ਦੇ ਲੀਡਰ ਨੇ, ਉਹ ਕਹਿ ਰਹੇ ਨੇ ਕਿ ਅਸੀਂ ਆਪਣੇ ਦਮ ਤੇ ਚੋਣਾਂ ਲੜੀਏ।
ਹੂੰ
ਕੱਲ ਰਾਜਾ ਵੜਿੰਗ ਨੇ ਵੀ ਗੱਲ ਕੀਤੀ। ਰਾਜਾ ਵੜਿੰਗ ਕਹਿੰਦੇ ਸਰਵੇਖਣ ਆਏ ਨੇ, ਸੱਤ ਸੀਟਾਂ ਅਸੀਂ ਜਿੱਤਦੇ ਹਾਂ।
ਸੱਤ ਸੀਟਾਂ ਕਹਿੰਦੇ ਅਸੀਂ ਜਿੱਤਦੇ ਹਾਂ। ਇੱਕ ਵਾਰੀ ਰਾਜਾ ਵੜਿੰਗ ਦਾ ਇਹ ਬਿਆਨ ਵੀ ਸੁਣ ਲਈਏ। ਉਹ ਬਹੁਤ ਆਸਵੰਦ ਨੇ ਕਿ ਅਸੀਂ ਆਪਣੇ ਦਮ ਤੇ ਲੜੀਏ ਤੇ ਸੱਤ ਸੀਟਾਂ ਜਿੱਤਦੇ ਹਾਂ ਤੇ ਹੋਰ ਜਿੱਤਾਂਗੇ। ਇੱਕ ਵਾਰੀ ਗੱਲ ਸੁਣ ਲਈਏ ਰਾਜਾ ਵੜਿੰਗ ਦੀ।
ਜੀ ਜੀ।
ਸਭ ਦਾ ਸਾਨੂੰ ਸਾਥ ਦੀ ਲੋੜ ਹੈ ਔਰ ਇਹਨਾਂ ਦੇ ਸਾਥ ਦੇ ਬਿਨਾਂ, ਮੈਂ ਪਹਿਲਾਂ ਵੀ ਕਹਿਣਾ, ਟੀਮ ਵਰਕ ਤੋਂ ਬਿਨਾਂ ਇਹ ਇੱਥੇ congress ਪਾਰਟੀ ਅਸੀਂ ਮਜ਼ਬੂਤ ਨਹੀਂ ਕਰ ਸਕਦੇ। ਇਹ ਸਭ ਦੇ ਟੀਮ ਵਰਕ ਦੇ ਨਾਲ ਪਿਛਲੇ ਅਸੀਂ ਡੇਢ ਸਾਲ ਦੇ ਅੰਦਰ congress ਪਾਰਟੀ ਨੂੰ ਮਜ਼ਬੂਤ ਕੀਤਾ ਹੈ ਔਰ ਅੱਜ ਦੇ ਇਸੇ ਕਰਕੇ ਸਰਵੇ ਇਹ ਗੱਲ ਕਹਿ ਰਹੇ ਨੇ ਕਿ ਪੰਜਾਬ ਦੇ ਅੰਦਰ ਸੱਤ ਸੀਟਾਂ ਤੇਰਾਂ ਚੋਂ ਅਗਰ ਇਕੱਲਿਆਂ congress ਪਾਰਟੀ ਲੜਦੀ ਹੈ ਤਾਂ ਦੋ ਪਾਰਲੀਮੈਂਟ ਦੀਆਂ ਸੀਟਾਂ ਜਿੱਤੇਗੀ।
ਹੁਣ ਰਾਜਾ ਵੜਿੰਗ ਦੀ ਬਾਈਟ ਸੁਣੀ ਹਰਜੋਤ ਜੀ, ਉਹ ਬੜੇ ਕੌਨਫੀਡੈਂਟ ਨੇ। ਰਾਜਾ ਵੜਿੰਗ ਨੂੰ ਲੱਗਦਾ ਹੈ ਕਿ ਅਸੀਂ ਸੱਤ ਸੀਟਾਂ ਸਰਵੇ 'ਚ ਜਿੱਤਦੇ ਹਾਂ, ਸਾਡੇ ਸਰਵੇ ਨੇ, ਅਸੀਂ ਆਉਂਦੇ ਦਿਨਾਂ 'ਚ ਹੋਰ ਸੀਟਾਂ ਵੱਧ ਆਉਣਗੀਆਂ। ਸੋ ਇੱਕ ਤਰੀਕੇ ਨਾਲ ਜਿਹੜੇ ਦਵਿੰਦਰ ਯਾਦਵ ਭੇਜੇ ਗਏ ਨੇ, ਉਹਨਾਂ ਦੀ ਡਿਊਟੀ ਇਹ ਹੈ ਕਿ ਪੰਜਾਬ ਦੀ congress ਦੇ ਵਿੱਚ ਸੰਤੁਲਨ ਬਣੇ।
ਹੂੰ
ਗੁੱਟਬਾਜ਼ੀ ਬਹੁਤ ਹੈ ਪੰਜਾਬ ਦੀ congress, ਫੁੱਟ ਵੀ ਬਹੁਤ ਹੈ। ਕਈ ਲੀਡਰ ਚਾਹੁੰਦੇ ਨੇ ਮਿਲ ਕੇ ਲੜੀਏ, ਕਈ ਚਾਹੁੰਦੇ ਨੇ ਮਿਲ ਕੇ ਨਾ ਲੜੀਏ। ਹੁਣ ਜਿਹੜੇ ਦਵਿੰਦਰ ਯਾਦਵ ਨੇ, ਉਹਨਾਂ ਤੇ ਇਹ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਕਿਵੇਂ ਆਪਸੀ ਤਾਲਮੇਲ ਪੰਜਾਬ ਦੇ ਵਿੱਚ congress ਦੇ ਲੀਡਰਾਂ ਦੇ ਵਿੱਚ ਬਣੇ, ਤਾਂ ਕਿ ਅਸੀਂ ਕੋਈ ਵੀ ਫੈਸਲਾ ਕਰੀਏ delhi, ਪੰਜਾਬ 'ਚ ਵਿਰੋਧ ਨਾ ਹੋਵੇ। ਹੁਣ ਪਿਛਲੇ ਦਿਨਾਂ 'ਚ ਜਦੋਂ navjot ਸਿੰਘ sidhu ਉਹਨਾਂ ਨੇ ਮਹਿਰਾਜ 'ਚ ਰੈਲੀ ਕੀਤੀ, ਕਈ ਲੀਡਰਾਂ ਦੇ ਬਿਆਨ ਆ ਗਏ ਕਿ navjot ਸਿੰਘ sidhu ਨੂੰ ਪਾਰਟੀ 'ਚੋਂ ਕੱਢਣ ਦੀ ਮੰਗ ਕਰਤੀ।
ਜੀ
ਤੁਸੀਂ ਦੱਸੋ, ਇੱਕ ਇਮਾਨਦਾਰ ਲੀਡਰ, ਇਮਾਨਦਾਰ ਚਿਹਰਾ, ਜੇ congress ਉਹਨੂੰ ਕੱਢ ਦੂ ਤੇ congress ਹੋਰ ਘਟ ਜੂ, ਵਧੂ ਨਹੀਂ ਉਹਦੇ ਨਾਲ। ਦਵਿੰਦਰ ਯਾਦਵ ਦੀ ਉੱਥੇ ਜ਼ਿੰਮੇਵਾਰੀ ਹੈ ਕਿ ਕਿਵੇਂ ਸਾਰੇ ਲੀਡਰਾਂ ਨੂੰ ਅਨੁਸ਼ਾਸਨ 'ਚ ਰੱਖਣਾ। ਹੁਣ ਰਾਜਾ ਵੜਿੰਗ ਜੀ ਵਾਰ-ਵਾਰ ਜ਼ਾਬਤੇ ਦੀ ਗੱਲ ਕਰਦੇ ਨੇ। ਮੈਂ ਕੱਲ ਵੀ ਬੇਨਤੀ ਕੀਤੀ ਸੀ ਰਾਜਾ ਵੜਿੰਗ ਉਹਨਾਂ ਨੂੰ ਕਿ ਜ਼ਾਬਤਾ ਸੋਸ਼ਲ ਮੀਡੀਆ ਤੇ ਪਾ ਦਿਓ, ਤਾਂ ਕਿ congress ਦਾ ਜ਼ਾਬਤਾ ਕੀ ਹੈ ਸਾਰਿਆਂ ਨੂੰ ਪਤਾ ਤਾਂ ਲੱਗ ਜੇ ਨਾ। ਸਾਨੂੰ ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ ਜ਼ਾਬਤਾ ਕੀ ਹੈ, ਕਿਹੜਾ ਜ਼ਾਬਤਾ ਹੈ, ਜ਼ਾਬਤਾ ਕਦੋਂ ਬਣਿਆ, ਕਿਹਨੇ ਬਣਾਇਆ, ਕਿਹਦੀ ਪ੍ਰਵਾਨਗੀ ਹੈ, ਕਿਹੜੇ ਰੰਗ ਦੇ ਕਾਗਜ਼ ਤੇ ਛਪਿਆ ਹੋਇਆ ਹੈ, ਸੋਸ਼ਲ ਮੀਡੀਆ ਤੇ ਪਿਆ ਹੈ, ਕਿਤੇ ਨੋਟਿਸ ਬੋਰਡ ਤੇ ਲੱਗਿਆ ਹੈ congress ਕਮੇਟੀਆਂ ਦੇ ਦਫ਼ਤਰ, ਕਿਤੇ ਅਖਬਾਰਾਂ 'ਚ ਇਸ਼ਤਿਹਾਰ ਸੀ, ਜਾਂ ਕਿਤੋਂ ਇਹ ਆਨਲਾਈਨ ਮਿਲਦਾ, ਅਸੀਂ ਭਾਈ ਡਾਊਨਲੋਡ ਕਰ ਲਾਂਗੇ ਜ਼ਾਬਤਾ congress ਦਾ। ਇਹ ਜ਼ਾਬਤਾ ਚਰਚਾ 'ਚ ਕਈ ਦਿਨਾਂ ਤੋਂ। ਹੁਣ ਦਵਿੰਦਰ ਯਾਦਵ ਨੇ ਇਹ ਤੈਅ ਕਰਨਾ ਵੀ ਜੇ ਕੋਈ ਜ਼ਾਬਤਾ ਹੈ ਤੇ ਉਹਨੂੰ ਬਾਹਰ ਕੱਢਣਗੇ, ਜੇ ਕੋਈ ਧੂੜ ਮਿੱਟੀ ਉਹਦੇ ਤੇ ਪਈ ਆ, ਕਪੜਾ ਕੁਪੜਾ ਮਾਰ ਕੇ ਫਾਈਲ ਜ਼ਾਬਤੇ ਵਾਲੀ ਸਾਫ਼ ਕਰਨਗੇ, ਲੋਕਾਂ ਚ ਆਵੇ ਵੀ ਜ਼ਾਬਤਾ ਕੀ ਹੈ। ਜ਼ਾਬਤਾ ਨਾਲੇ ਇਕੱਲਾ navjot ਸਿੰਘ sidhu ਤੇ ਨਹੀਂ ਨਾ ਲਾਗੂ ਹੁੰਦਾ, ਸਾਰਿਆਂ ਤੇ ਲਾਗੂ ਹੁੰਦਾ।
ਬਿਲਕੁਲ
ਪਰ congress ਦੇ ਕਈ ਲੀਡਰਾਂ ਦੀ ਕੋਸ਼ਿਸ਼ ਹੈ ਕਿ ਜ਼ਾਬਤਾ ਸਿਰਫ sidhu ਤੇ ਲਾਗੂ ਹੁੰਦਾ। ਇਹ ਵੀ ਦਵਿੰਦਰ ਯਾਦਵ ਨੇ ਤੈਅ ਕਰਨਾ ਵੀ ਭਾਈ ਜੇ navjot ਸਿੰਘ sidhu ਦੇ ਖਿਲਾਫ ਕੋਈ ਬੇਲੋੜਾ ਬੋਲਦਾ, ਉਹਦਾ ਵੀ ਨੁਕਸਾਨ ਹੈ, ਉਹਨੂੰ ਵੀ ਕੱਢੋ ਪਾਰਟੀ ਤੋਂ ਫਿਰ। ਤੇ ਜੇ ਕੋਈ ਜ਼ਾਬਤਾ ਸਾਰਵਜਨਿਕ ਦਵਿੰਦਰ ਯਾਦਵ ਜੀ ਕਰ ਦੇਣਗੇ ਤੇ ਉਹਦੇ ਨਾਲ congress ਦਾ ਭਲਾ ਹੈ। ਹੁਣ ਦਵਿੰਦਰ ਯਾਦਵ ਉਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ congress ਕਿਵੇਂ ਹਾਈ ਕਮਾਂਡ ਦੇ ਫੈਸਲਿਆਂ ਨਾਲ ਸਹਿਮਤ ਹੋਵੇ। ਹਾਈ ਕਮਾਂਡ ਉੱਪਰ ਚਾਹੁੰਦੀ ਹੈ ਕਿ ਅਸੀਂ aam aadmi ਪਾਰਟੀ ਨਾਲ ਮਿਲ ਕੇ ਚੋਣਾਂ ਲੜਨੀਆਂ ਨੇ, ਪੰਜਾਬ ਵਾਲੇ ਕਹਿੰਦੇ ਮਿਲ ਕੇ ਨਹੀਂ ਲੜਨੀਆਂ। ਹੁਣ ਦਵਿੰਦਰ ਯਾਦਵ ਨੂੰ ਇੱਕ ਦੂਤ ਦੇ ਤੌਰ ਤੇ ਭੇਜਿਆ ਗਿਆ ਵੀ ਤੁਸੀਂ ਜਾ ਕੇ ਟੋਹ ਵੀ ਜੇ ਅਸੀਂ ਮਿਲ ਕੇ ਚੋਣਾਂ ਲੜਨ ਦਾ ਫੈਸਲਾ ਕਰਤਾ, ਕਿਤੇ ਪਾਰਟੀ ਤਾਂ ਨਹੀਂ ਟੁੱਟ ਜੂ, ਕਿਤੇ ਬਗਾਵਤ ਤਾਂ ਨਹੀਂ ਹੋ ਜੂ, ਕਿਤੇ ਲੀਡਰ ਤਾਂ ਨਹੀਂ ਛੱਡ ਜਾਣਗੇ। ਔਰ ਜੇ ਅਸੀਂ ਇਕੱਲੇ ਚੋਣ ਲੜਨ ਦਾ ਫੈਸਲਾ ਕਰਦੇ ਹਾਂ, aam aadmi ਪਾਰਟੀ ਨਾਲ ਸਮਝੌਤਾ ਨਹੀਂ ਕਰਦੇ, ਤੇ ਸਾਡੇ ਨਾਲ ਚਰਨਜੀਤ ਚੰਨੀ ਵੇਲੇ ਵਾਲਾ ਕੰਮ ਤਾਂ ਨਹੀਂ ਹੋ ਜੂ। ਜਦੋਂ ਚਰਨਜੀਤ ਚੰਨੀ ਮੁੱਖ ਮੰਤਰੀ ਬਣੇ, ਸਾਰਿਆਂ ਨੇ ਕਿਹਾ ਵੀ ਅੱਸੀ ਤੋਂ ਵੱਧ ਜਿੱਤਾਂਗੇ, ਅੱਸੀ ਤੋਂ ਵੱਧ ਜਿੱਤਾਂਗੇ, ਤੇ ਨਿਕਲੀਆਂ ਅਠਾਰਾਂ ਡੱਬਿਆਂ ਚੋਂ।
ਜੀ ਜੀ
ਵੀ ਕਿਤੇ ਉਹੀ ਕੰਮ ਤਾਂ ਨਹੀਂ ਹੋ ਜਾਊਗਾ ਵੀ ਹੁਣ ਸਾਰੇ ਪੰਜਾਬ ਦੇ ਕਈ ਲੀਡਰ congress ਦੇ ਕਹਿ ਰਹੇ ਨੇ ਅਸੀਂ ਇਕੱਲੇ ਲੜਾਂਗੇ, ਇਕੱਲੇ ਲੜਾਂਗੇ, ਇਕੱਲੇ ਲੜਾਂਗੇ, ਤੇ ਕਿਤੇ ਤੇਰਾਂ ਚੋਂ ਕਿਤੇ ਇੱਕ ਰਹਿ ਜੇ, ਕਿਤੇ ਤੇਰਾਂ ਚੋਂ ਇੱਕ ਵੀ ਨਾ ਰਵੇ, ਕਿਉਂਕਿ ਦੂਜੇ ਪਾਸੇ ਸਾਹਮਣੇ ਭਗਵੰਤ ਮਾਨ ਹੈ, ਉਹ ਖਿਡਾਰੀ ਹੈ ਪੋਲੀਟੀਕਲ ਭਗਵੰਤ ਮਾਨ। ਅਗਰ ਉਹ ਕਲਾਕਾਰ ਸੀ ਤੇ ਦਿਮਾਗ ਨਾਲ ਕਲਾਕਾਰ ਬਣਿਆ, ਅਗਰ ਭਗਵੰਤ ਮਾਨ ਮੁੱਖ ਮੰਤਰੀ ਬਣਿਆ ਤੇ ਉਹਦੇ ਕੋਲੇ ਸੂਝ-ਬੂਝ ਨਾਲ ਬਣਿਆ। ਇਸ ਕਰਕੇ congress ਅਗਰ ਆਪਣੇ ਦਮ ਤੇ ਚੋਣਾਂ ਲੜਦੀ ਹੈ ਭਗਵੰਤ ਮਾਨ ਦੇ ਸਾਹਮਣੇ, ਤੇ ਉਹ ਤੇਰਾਂ ਜ਼ੀਰੋ ਦਾ ਟਾਰਗੇਟ ਲੈ ਕੇ ਭਗਵੰਤ ਮਾਨ ਬੈਠਾ। ਇਸ ਕਰਕੇ congress ਦੇ ਲਈ ਵੀ ਸਥਿਤੀਆਂ ਕੋਈ ਬਹੁਤੀਆਂ ਜ਼ਿਆਦਾ ਆਸਾਨ ਨਹੀਂ। ਇਹ ਦਵਿੰਦਰ ਯਾਦਵ ਦਾ ਕੰਮ ਹੈ ਕਿ ਹੁਣ ਦਵਿੰਦਰ ਯਾਦਵ ਕਿਵੇਂ ਲੀਡਰਾਂ ਦੇ ਵਿੱਚ ਸਹਿਮਤੀ ਬਣਾਉਣ, ਲੀਡਰ ਇੱਕ ਦੂਜੇ ਦੀ ਵੱਡੇ ਛੋਟੇ ਦਾ ਲਿਹਾਜ਼ ਕਰਨ, ਇੱਜ਼ਤ ਕਰਨ, ਲੀਡਰ ਕਰਪਸ਼ਨ ਛੱਡ ਦੇਣ, ਜਿਨ੍ਹਾਂ ਤੇ ਕਰਪਸ਼ਨ ਦੇ ਇਲਜ਼ਾਮ ਨੇ ਉਹਨਾਂ ਨੂੰ ਥੋੜੇ ਦਿਨ ਉਹਨਾਂ ਨੂੰ ਕਿਹਾ ਜਾਵੇ ਵੀ ਭਾਈ ਤੁਸੀਂ ਮਾੜਾ ਮੋਟਾ ਸਾਫ਼ ਹੋ ਕੇ ਆਓ, ਅਦਾਲਤਾਂ ਚੋਂ ਬਰੀ ਬੁਰੀ ਹੋ ਕੇ ਆਓ, ਉਦਾਂ ਤੁਸੀਂ congress ਪਾਰਟੀ ਦੇ ਨਾਲ ਹੀ ਹੋ, ਤੁਸੀਂ ਆਪ ਹੀ ਅਹੁਦੇ ਅਹੁਦਿਆਂ ਤੋਂ ਅਸਤੀਫਾ ਦੇ ਦਿਓ।
ਜੀ
ਹੁਣ ਦੇਖੋ congress 'ਚ ਕਈ ਲੀਡਰ ਨੇ ਜਿਨ੍ਹਾਂ ਤੇ ਕਰਪਸ਼ਨ ਦੇ ਇਲਜ਼ਾਮ ਨੇ। ਹੁਣ ਭਗਵੰਤ ਮਾਨ ਅਗਰ ਮਿਲ ਕੇ ਨਹੀਂ ਲੜਨਗੇ congress ਵਾਲੇ, ਤੇ ਭਗਵੰਤ ਮਾਨ ਨੇ congress ਦੀ ਕਰਪਸ਼ਨ ਦਿਖਾ ਦਿਖਾ ਪੰਜਾਬ ਦੇ ਲੋਕਾਂ ਨੂੰ congress ਦੇ ਚੋਣ ਪ੍ਰਚਾਰ ਦਾ ਉਹਦੀ ਹਵਾ ਕੱਢ ਦੇਣੀ ਚੋਣ ਪ੍ਰਚਾਰ ਦੀ। ਇਸ ਕਰਕੇ ਜਿਹੜੇ ਐਤਕੀ ਉਮੀਦਵਾਰ ਹੋਣਗੇ ਲੋਕ ਸਭਾ ਦੇ, ਬਿਲਕੁਲ ਸਾਫ਼ ਸੁਥਰੇ ਹੋਣੇ ਚਾਹੀਦੇ ਨੇ, ਸ਼ੀਸ਼ੇ ਵਾਂਗ, ਕਿ ਬਿਲਕੁਲ ਸਾਫ਼, ਦਾਗੀ ਨਾ ਹੋਣ। ਉਹ ਕੋਈ ਸੱਟ ਸੁੱਟ ਦਾ ਨਿਸ਼ਾਨ ਹੋਵੇ ਕਿਸੇ ਦੇ, ਉਹਦਾ ਕੋਈ ਨੁਕਸਾਨ ਨਹੀਂ, ਕਰਪਸ਼ਨ ਦਾ ਨੁਕਸਾਨ ਨਾ ਹੋਵੇ, ਕਰਪਸ਼ਨ ਦਾ ਕੋਈ ਨਿਸ਼ਾਨ ਨਾ ਹੋਵੇ ਸਰੀਰ ਤੇ।
ਜੀ ਜੀ ਬਿਲਕੁਲ ਬਿਲਕੁਲ।
ਉਹ ਉਸ ਤਰ੍ਹਾਂ ਦੇ, ਉਹ ਹੁਣ ਉਹ ਦਵਿੰਦਰ ਯਾਦਵ ਦੀ ਜ਼ਿੰਮੇਵਾਰੀ ਹੈ ਕਿ ਅਸੀਂ ਉਸ ਤਰ੍ਹਾਂ ਦੇ ਤੇਰਾਂ ਬੰਦੇ ਲੱਭਣੇ ਆ ਭਾਈ ਪੈਰਲਲ, ਵੀ ਜੇ ਸਮਝੌਤਾ ਨਹੀਂ ਹੁੰਦਾ ਤੇ ਕੀ ਸਾਡੇ ਕੋਲੇ ਉਹ ਤੇਰਾਂ ਲੋਕ ਹੈ। ਫਿਰ ਇਹ ਵੀ ਰੌਲਾ ਪੈਣਾ, ਕਈਆਂ ਨੇ ਕਹਿਣਾ ਜਿਹੜੇ ਸਿਟਿੰਗ ਨੇ, ਜਿੰਨੇ ਸਿਟਿੰਗ ਨੇ ਉਹਨਾਂ ਨੇ ਕਹਿਣਾ ਸਾਨੂੰ ਤਾਂ ਜੀ ਦਿਓ, ਅਸੀਂ ਤਾਂ ਸਿਟਿੰਗ ਆ, ਅਸੀਂ ਤਾਂ ਜਿੱਤੇ ਹੋਏ ਆ। ਹੁਣ ਕੀ ਸਿਟਿੰਗ ਜਿੱਤਦੇ ਨੇ? ਇਹ ਵੀ ਦਵਿੰਦਰ ਯਾਦਵ ਨੇ ਤੈਅ ਕਰਨਾ ਵੀ ਕਈ ਸਿਟਿੰਗ ਇਹੋ ਜਿਹੇ ਨੇ, ਕਈ ਸਿਟਿੰਗ ਹਰਜੋਤ ਜੀ ਇਹੋ ਜਿਹੇ ਨੇ ਜਿਨ੍ਹਾਂ ਦਾ ਵਿਰੋਧ ਬੜਾ ਲੋਕਾਂ 'ਚ, ਉਹ ਸਮੇਂ ਸਿਰ ਲੋਕਾਂ 'ਚ ਗਏ ਨਹੀਂ, ਹੁਣ ਉਹ ਤੁਰੇ ਫਿਰਦੇ ਨੇ, ਗੇੜੇ ਮਾਰਦੇ ਨੇ।
ਹੂੰ
ਇਮਤਿਹਾਨ ਤੋਂ ਇੱਕ ਦਿਨ ਪਹਿਲਾਂ ਤਾਂ ਕਮਜ਼ੋਰ ਤੋਂ ਕਮਜ਼ੋਰ ਵਿਦਿਆਰਥੀ ਵੀ ਕਿਤਾਬ ਚੱਕ ਲੈਂਦਾ, ਭਾਵੇਂ ਦਿਖਾਵਾ ਕਰਦਾ ਹੋਵੇ ਘਰਦਿਆਂ ਅੱਗੇ ਵੀ ਮੈਂ ਪੜ੍ਹ ਰਿਹਾ ਜੀ ਟੇਬਲ ਲੈਂਪ ਲਾ ਕੇ।
ਹੂੰ
ਸੋ ਕਈ ਲੀਡਰ ਚੋਣਾਂ ਤੋਂ ਪਹਿਲਾਂ ਤਾਂ ਲੋਕਾਂ 'ਚ ਆਉਂਦੇ ਹੀ ਨੇ, ਪਰ ਬਾਕੀ ਸਾਢੇ ਚਾਰ ਸਾਲ ਕੀ ਲੋਕਾਂ 'ਚ ਆਏ? ਕਈ ਲੀਡਰ ਨਹੀਂ ਆਏ ਤੇ ਲੋਕਾਂ 'ਚ ਗੁੱਸਾ ਬੜਾ ਭਾਰੀ। ਐਂਟੀ ਇਨਕੰਬੈਂਸੀ ਇਹਨੂੰ ਕਹਿੰਦੇ ਨੇ। ਐਂਟੀ ਇਨਕੰਬੈਂਸੀ ਨੂੰ punjabi 'ਚ ਕਹਿੰਦੇ ਨੇ ਵਿਰੋਧਤਾ, ਵਿਰੋਧ ਦੀ ਲਹਿਰ, ਸਰਕਾਰ ਵਿਰੋਧੀ ਲਹਿਰ ਕਹਿ ਲਓ।
ਬਿਲਕੁਲ। ਹੂੰ
ਇਸ ਕਰਕੇ congress ਦੇ ਕਈ ਐਮਪੀਆਂ ਦੇ ਖਿਲਾਫ ਐਂਟੀ ਇਨਕੰਬੈਂਸੀ ਹੈ। ਇਹ ਵੀ ਦਵਿੰਦਰ ਯਾਦਵ ਨੇ ਤੈਅ ਕਰਨਾ ਵੀ ਜੇ ਸਾਰੇ ਸਿਟਿੰਗ ਹੀ ਟਿਕਟਾਂ ਮੰਗ ਗਏ, ਇਹਨਾਂ ਚੋਂ ਕਈ ਤਾਂ ਜਿੱਤਦੇ ਨਹੀਂ, ਤੇ ਅਸੀਂ ਆਪ ਨਾਲ ਮਿਲ ਕੇ ਵੀ ਨਹੀਂ ਲੜੇ, ਅਸੀਂ ਲੜੇ ਵੀ ਇਕੱਲੇ, ਤੇ ਅਸੀਂ ਸਿਟਿੰਗਾਂ ਨੂੰ ਸਾਰਿਆਂ ਨੂੰ ਟਿਕਟਾਂ ਦੇਤੀਆਂ, ਇਹਦਾ ਮਤਲਬ ਹੈ ਦੋ ਤਿੰਨ ਤਾਂ ਗਏ ਤੇ ਫਿਰ ਕੀ ਗਿਆ।
ਜੀ।
ਇਹ ਦਵਿੰਦਰ ਯਾਦਵ ਉਹਨਾਂ ਦੀ ਜ਼ਿੰਮੇਵਾਰੀ ਹੈ ਕਿ congress ਦੀ ਕਿਸ਼ਤੀ ਜਿਹਦੀ ਗਲੀ ਚੋਂ ਪਾਣੀ ਆ ਰਿਹਾ ਹੈ, ਅਠਾਰਾਂ ਰਹਿ ਗਏ ਅੱਸੀ ਚੋਂ, ਅੱਸੀ ਚੋਂ ਅਠਾਰਾਂ ਇਸੇ ਕਰਕੇ ਰਹੇ ਵੀ ਹੁਣ ਉਹ ਜਿਹੜੇ ਲੋਕ ਸਭਾ ਦੇ ਮੈਂਬਰ ਨੇ ਤੇਰਾਂ ਸੀਟਾਂ ਤੇ, ਉਹਨਾਂ ਚੋਂ ਕਿਤੇ ਇਹ ਨਾ ਹੋਵੇ ਵੀ ਇੱਕ ਅੱਧਾ ਹੀ ਰਹਿ ਜੇ। ਜਿਵੇਂ bjp ਕੋਲੇ ਐਤਕੀ ਖਤਰਾ punjab 'ਚ ਇਹ ਹੈ ਕਿ bjp ਨੂੰ ਸ਼ਾਇਦ ਇੱਕ ਵੀ ਨਾ ਮਿਲੇ, ਕਿਉਂਕਿ ਸੰਨੀ ਦਿਓਲ ਨੇ ਗੁਰਦਾਸਪੁਰ 'ਚ ਇਹੋ ਜਿਹਾ ਕੰਮ ਕਰਤਾ ਕਿ ਛੇਤੀ ਛੇਤੀ ਗੁਰਦਾਸਪੁਰ ਸੰਨੀ ਦਿਓਲ ਜਿੱਤਦੀ ਨਹੀਂ, ਜਿੱਤ ਦਾ ਨੱਕਾ ਮੋੜ ਗਿਆ ਸੰਨੀ ਦਿਓਲ ਮੈਨੂੰ ਲੱਗਦਾ। ਜਿਵੇਂ navjot ਸਿੰਘ sidhu ਅੰਮ੍ਰਿਤਸਰ ਦਾ ਨੱਕਾ ਮੋੜ ਗਿਆ, bjp ਜਿੱਤਦੀ ਜਿੱਤਦੀ ਹੋਈ ਨਹੀਂ। ਅਰੁਣ ਜੇਤਲੀ ਸਾਹਿਬ ਵੀ ਦੇਖੋ ਉੱਥੋਂ ਹਰਾ ਕੇ ਭੇਜਤੇ ਲੋਕਾਂ ਨੇ।
ਹੂੰ
ਉਦੋਂ ਤਾਂ ਅਕਾਲੀਆਂ ਨੇ ਬੜਾ ਜ਼ੋਰ ਲਾਇਆ ਵੀ ਤੁਸੀਂ ਜੇਤਲੀ ਸਾਹਿਬ ਨੂੰ ਭੇਜੋ, ਤੁਸੀਂ ਘਰੇ ਬੈਠੋ ਜੇਤਲੀ ਸਾਹਿਬ, ਅਸੀਂ ਸੀਟ ਤੁਹਾਨੂੰ ਜਿੱਤ ਕੇ ਭੇਜ ਦਿਆਂਗੇ, ਨਹੀਂ ਜਿੱਤੀ। ਜਿਵੇਂ ਮੈਂ ਕੱਲ ਵੀ ਗੱਲ ਕੀਤੀ ਸੀ ਕਿ ਜਦੋਂ ਪੋਲੀਟੀਕਲ ਲੀਡਰ ਹਵਾ ਭਰਦੇ ਨੇ ਨਾ ਜੀ, ਫਿਰ ਭਾਵੇਂ ਮੂਹਰੇ ਸਾਈਕਲ ਹੋਵੇ, ਉਹਨਾਂ ਨੇ ਟਰੱਕ ਸਮਝ ਕੇ ਹਵਾ ਭਰ ਦੇਣੀ ਤੇ ਫਿਰ ਟਾਇਰ ਤਾਂ ਫਟਣਾ ਹੀ ਹੈ। ਕਈ ਵਾਰੀ punjab ਦੇ ਪੋਲੀਟੀਕਲ ਲੀਡਰਾਂ ਨੇ ਸਾਈਕਲਾਂ 'ਚ ਹਵਾ ਭਰ ਭਰ ਲੀਡਰ ਹਰਾਤੇ, ਪੰਪ ਦੇ ਦੇ ਹਰਾਤੇ ਵੀ ਇਹ ਤਾਂ ਜਿੱਤਿਆ ਪਿਆ ਜੀ, ਘਰੇ ਬਹਿ ਜਾਓ, ਸਰਟੀਫਿਕੇਟ ਲੈਣ ਆ ਜਿਓ, ਤੇ ਬਾਅਦ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕੀ ਹੁੰਦਾ। ਇਸ ਕਰਕੇ ਦਵਿੰਦਰ ਯਾਦਵ ਤੇ ਜ਼ਿੰਮੇਵਾਰੀ ਬਹੁਤ ਵੱਡੀ ਹੈ punjab 'ਚ congress ਨੂੰ ਇੱਕ ਸੁਰ ਕਰਨ ਦੀ।
ਵਾਕਈ ਸਹੀ ਗੱਲ ਹੈ। ਸੋ congress ਪ੍ਰਭਾਰੀ ਦਵਿੰਦਰ ਯਾਦਵ ਦੇ ਮੋਢਿਆਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਆਉਂਦੇ ਦਿਨਾਂ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ ਵੀ ਜਲਦੀ ਹੀ ਸਾਫ਼ ਜ਼ਰੂਰ ਹੋ ਜਾਏਗਾ। ਉਧਰ ਦੂਜੇ ਪਾਸੇ ਜੇਕਰ dalla ਜੀ ਗੱਲ ਕਰੀਏ, ਕੱਲ delhi ਦੇ ਵਿੱਚ congress ਪਾਰਟੀ ਅਤੇ aam aadmi ਪਾਰਟੀ ਵਿਚਕਾਰ ਵਿਚਕਾਰ ਜਿਹੜੀ meeting ਹੋਈ ਹੈ ਉਸ ਦੀ ਆਪਾਂ ਗੱਲ ਕਰੀਏ, ਆਖਿਰ ਕੀ ਨਤੀਜਾ ਨਿਕਲਿਆ? ਕਿਉਂਕਿ ਜਿਹੜਾ ਹੁਣ punjab ਦੀਆਂ ਚੋਣਾਂ ਹੋਣੀਆਂ ਨੇ, ਸੀਟਾਂ ਦੀ ਵੰਡ ਨੂੰ ਲੈ ਕੇ ਆਪਸੀ ਤਾਲਮੇਲ ਬਣਦਾ ਨਜ਼ਰ ਆ ਰਿਹਾ ਹੈ ਕਿ ਨਹੀਂ, ਜਾਂ ਫਿਰ congress ਹਾਈ ਕਮਾਂਡ ਜਿਹੜੀ ਹੈ ਆਪਣੇ ਤੌਰ ਤੇ ਜੋ ਹੈ ਚੋਣਾਂ ਲੜਨ ਦੀ ਤਿਆਰੀ ਕਰੇਗੀ? ਕੀ ਸੁਰ ਨਜ਼ਰ ਆਉਂਦੇ ਨੇ ਫਿਲਹਾਲ ਦੀ ਸਥਿਤੀਆਂ ਦੀ ਗੱਲ ਕਰੀਏ, ਜਾਂ ਫਿਰ ਸਭ ਤੋਂ ਪਹਿਲਾਂ ਆਪਾਂ ਜਿਹੜੀ ਕੱਲ ਦੀ meeting ਹੋਈ ਹੈ ਉਸਦੇ ਨਤੀਜੇ ਨੂੰ ਸਮਝਣ ਦੀ ਕੋਸ਼ਿਸ਼ ਕਰੀਏ?
ਦੇਖੋ, ਕੱਲ ਛੇ ਲੀਡਰਾਂ 'ਚ meeting ਹੋਈ ਹੈ, ਤਿੰਨ congress ਦੇ, ਤਿੰਨ aam aadmi ਪਾਰਟੀ ਦੇ। congress ਵੱਲੋਂ ਤਾਂ ਸੀ ਸਲਮਾਨ ਖੁਰਸ਼ੀਦ, ਅਸ਼ੋਕ ਗਹਿਲੋਤ, ਅਰਵਿੰਦਰ ਲਵਲੀ ਔਰ ਮੁਕਲ ਵਾਸਨਿਕ, congress ਦੇ ਚਾਰ ਲੀਡਰ ਸੀ। aam aadmi ਪਾਰਟੀ ਵੱਲੋਂ ਸੌਰਵ, ਜਿਹੜੇ ਕਿ ਮੰਤਰੀ ਨੇ, ਸੌਰਵ ਭਾਰਦਵਾਜ aam aadmi ਪਾਰਟੀ ਦੇ, ਬੀਬੀ ਆਤਿਸ਼ੀ ਔਰ ਸੰਦੀਪ ਪਾਠਕ, ਜਿਹੜੇ ਕਿ ਸੰਗਠਨ ਦੇ ਜਨਰਲ ਸਕੱਤਰ ਨੇ ਆਰਗੇਨਾਈਜੇਸ਼ਨ ਦੇ aam aadmi ਪਾਰਟੀ ਦੇ।
ਹੂੰ
ਔਰ ਸੰਦੀਪ ਪਾਠਕ ਔਰ ਸਲਮਾਨ ਖੁਰਸ਼ੀਦ ਦਾ ਬਿਆਨ ਵੀ ਆਇਆ ਇਸ meeting ਤੋਂ ਬਾਅਦ ਕਿ ਅਸੀਂ india ਗੱਠਜੋੜ 'ਚ ਮਿਲ ਕੇ ਚੋਣਾਂ ਲੜਨ ਦੇ ਪਾਸੇ ਅੱਗੇ ਵਧ ਰਹੇ ਹਾਂ। ਅੱਜ aam aadmi ਪਾਰਟੀ ਔਰ congress ਵਿਚਾਲੇ ਸੀਟਾਂ ਦੀ ਵੰਡ ਨੂੰ ਲੈ ਕੇ ਪਹਿਲੀ meeting ਸੀ। ਉਹ ਕਹਿੰਦੇ ਨੇ meeting ਬਹੁਤ ਚੰਗੀ ਹੋਈ ਔਰ ਅਸੀਂ ਇਕੱਠੇ ਚੋਣਾਂ ਲੜਨ ਦੇ ਲਈ ਪੂਰਾ ਯਤਨ ਕਰ ਰਹੇ ਹਾਂ ਔਰ ਮਿਲ ਕੇ ਚੋਣਾਂ ਲੜਾਂਗੇ india ਗਠਬੰਧਨ 'ਚ। ਹੁਣ ਉਹਨਾਂ ਨੇ ਸ਼ਬਦ ਵਰਤਿਆ ਕਿ ਮਿਲ ਕੇ ਲੜਾਂਗੇ ਪੂਰੇ ਦੇਸ਼ 'ਚ। ਹੁਣ ਸੂਬੇ ਦੀ ਗੱਲ ਨਹੀਂ ਕੀਤੀ ਵਿਸ਼ੇਸ਼ ਤੌਰ ਤੇ ਵੀ ਕੀ punjab 'ਚ ਮਿਲ ਕੇ ਲੜਨਗੇ ਜਾਂ ਨਹੀਂ, ਪਰ ਪਤਾ ਇਹ ਲੱਗਿਆ punjab ਨੂੰ ਲੈ ਕੇ ਰਿੜਕ ਹੈ, punjab ਨੂੰ ਲੈ ਕੇ congress ਚਿੰਤਤ ਹੈ ਕਿ punjab ਵਾਲੇ ਮੰਨਣਗੇ ਕਿ ਨਹੀਂ ਜੇ ਅਸੀਂ ਸੀਟਾਂ ਵੰਡ ਲਈਆਂ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ।
ਹੂੰ
ਹੁਣ ਇੱਕ meeting ਹੋਰ ਹੋਣੀ ਹੈ ਅਗਲੇ ਦਿਨਾਂ ਦੇ ਵਿੱਚ ਔਰ ਚੌਦਾਂ ਜਨਵਰੀ ਤੋਂ ਪਹਿਲਾਂ ਪਹਿਲਾਂ ਫੈਸਲਾ ਕਰਨਾ ਪੈਣਾ। ਇਸ ਕਰਕੇ ਜਿਹੜੇ ਇਹ ਲੀਡਰ ਨੇ ਮੁਕਲ ਵਾਸਨਿਕ, ਅਸ਼ੋਕ ਗਹਿਲੋਤ, ਅਰਵਿੰਦਰ ਲਵਲੀ, ਸਲਮਾਨ ਖੁਰਸ਼ੀਦ, ਇਹ aam aadmi ਪਾਰਟੀ ਨਾਲ ਸੀਟਾਂ ਦੀ ਵੰਡ ਦਾ ਫੈਸਲਾ ਕਰਨਗੇ।
ਜੀ ਜੀ
delhi 'ਚ ਤਿੰਨ ਚਾਰ ਦਾ ਫਾਰਮੂਲਾ ਸੈੱਟ ਹੋ ਸਕਦਾ ਹੈ। delhi 'ਚ ਤਿੰਨ aam aadmi ਪਾਰਟੀ ਔਰ ਚਾਰ congress, ਜਾਂ ਚਾਰ aam aadmi ਪਾਰਟੀ, ਤਿੰਨ congress, ਔਰ punjab ਦੀਆਂ ਤੇਰਾਂ ਤੇ ਚੰਡੀਗੜ੍ਹ ਦੀ ਇੱਕ ਸੀਟ ਹੈ, ਚੌਦਾਂ ਸੀਟਾਂ ਹੋ ਗਈਆਂ। punjab 'ਚ ਅਗਰ ਕੋਈ ਸਮਝੌਤਾ ਹੋਏਗਾ
ਜੀ
ਤੇ ਉਹ ਸੱਤ ਸੱਤ ਸੀਟਾਂ ਤੇ ਹੋਏਗਾ, ਜਿਹਦੀ ਸੰਭਾਵਨਾ ਬਹੁਤ ਘੱਟ ਹੈ। punjab ਦੇ ਵਿੱਚ ਮਿਲ ਕੇ ਚੋਣਾਂ ਲੜਨ ਦੀ ਸੰਭਾਵਨਾ ਹਰਜੋਤ ਜੀ ਸਿਰਫ ਇੱਕ ਪਰਸੈਂਟ ਹੈ, ਇੱਕ ਪਰਸੈਂਟ, ਕਿਉਂਕਿ ਨਾ ਤਾਂ aam aadmi ਪਾਰਟੀ ਆਪਣੀਆਂ ਤੇਰਾਂ ਸੀਟਾਂ ਛੱਡਣਾ ਚਾਹ ਰਹੀ ਹੈ।
ਹੂੰ
aam aadmi ਪਾਰਟੀ ਇਸ ਕਰਕੇ ਨਹੀਂ ਛੱਡਣਾ ਚਾਹ ਰਹੀ ਕਿਉਂਕਿ congress ਦੇ ਲੀਡਰ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਇੰਨਾ ਜ਼ਿਆਦਾ ਪ੍ਰਚਾਰ ਕਰ ਰਹੇ ਨੇ aam aadmi ਪਾਰਟੀ ਦੇ ਖਿਲਾਫ ਕਿ ਅਸੀਂ ਕਿਸੇ ਕੀਮਤ ਤੇ aam aadmi ਪਾਰਟੀ ਨਾਲ ਮਿਲ ਕੇ ਨਹੀਂ ਲੜਨਾ। ਹੁਣ ਅਗਰ delhi ਵਾਲੇ ਫੈਸਲਾ ਵੀ ਕਰ ਦਿੰਦੇ ਨੇ ਤੇ aam aadmi ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਹਿਣਾ ਹੈ ਕਿ ਜਦ ਤੱਕ ਮੇਰੇ ਕੋਲੇ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਨਹੀਂ ਆਉਂਦੇ ਪ੍ਰਸਤਾਵ ਲੈ ਕੇ ਕਿ ਅਸੀਂ ਮਿਲ ਕੇ ਲੜਨਾ ਹੈ, ਮੈਂ punjab ਦਾ ਫੈਸਲਾ ਨਹੀਂ ਕਰਨਾ।
ਹੂੰ
ਔਰ kejariwal ਭਗਵੰਤ ਮਾਨ ਤੋਂ ਬਾਹਰ ਨਹੀਂ, kejariwal ਤੋਂ ਬਾਅਦ ਭਗਵੰਤ ਮਾਨ ਇੱਕੋ ਇੱਕ ਮੁੱਖ ਮੰਤਰੀ ਹੈ aam aadmi ਪਾਰਟੀ ਦਾ, ਔਰ ਭਗਵੰਤ ਮਾਨ ਦੇ ਬਿਨਾਂ aam aadmi ਪਾਰਟੀ ਦਾ ਪ੍ਰਚਾਰ ਅੱਧਾ ਅਧੂਰਾ ਹੈ। ਸੋ ਭਗਵੰਤ ਮਾਨ aam aadmi ਪਾਰਟੀ ਦਾ ਅਰਵਿੰਦ kejariwal ਤੋਂ ਬਾਅਦ ਸਭ ਤੋਂ ਵੱਡਾ ਲੀਡਰ ਹੈ ਅੱਜ ਦੇ ਸਮੇਂ।
ਬਿਲਕੁਲ ਹੂੰ
ਇਸ ਕਰਕੇ ਭਗਵੰਤ ਮਾਨ ਉਸ ਵੇਲੇ ਹੀ ਸਹਿਮਤੀ ਦਊਗਾ ਗਠਬੰਧਨ ਲਈ ਅਗਰ punjab ਦੀ ਲੀਡਰਸ਼ਿਪ ਆਪ ਕਹੇਗੀ ਕਿ ਅਸੀਂ ਹੁਣ ਤੱਕ ਜਿਹੜਾ ਵਿਰੋਧ ਕੀਤਾ ਉਹ ਕੀਤਾ, ਹੁਣ ਅਸੀਂ ਵਿਰੋਧ ਨਹੀਂ ਕਰਦੇ, ਹੁਣ ਅਸੀਂ ਸਮਝੌਤਾ ਕਰਨਾ ਚਾਹੁੰਦੇ ਹਾਂ।
ਹੂੰ।
ਇਸ ਕਰਕੇ ਹਰਜੋਤ ਜੀ, ਜਿਹੜੇ ਸਾਰੇ ਵੱਡੇ ਲੀਡਰ ਨੇ, ਅੱਜ ਉਹਨਾਂ ਨੇ ਮਿੱਠੇ ਮਿੱਠੇ ਬਿਆਨ ਦਿੱਤੇ ਨੇ। ਪਹਿਲੀ meeting ਹੋਈ ਸੀ ਕੱਲ, ਮਿੱਠੇ ਮਿੱਠੇ ਬਿਆਨ ਦਿੱਤੇ ਨੇ। ਆਉਂਦੇ ਦਿਨਾਂ 'ਚ ਟਿਕਟਾਂ ਦੀ ਵੰਡ ਨੂੰ ਲੈ ਕੇ ਸਾਨੂੰ ਮਤਭੇਦ ਵੀ ਤੇ ਤਲਖੀਆਂ ਵੀ ਨਜ਼ਰ ਆਉਣਗੀਆਂ।
ਜੀ
ਪੰਜਾਬ ਦੀਆਂ ਸੀਟਾਂ ਦੀ ਵੰਡ, ਮਿਲ ਕੇ ਲੜਨ ਦੀ ਵੰਡ ਬਹੁਤ ਔਖੀ ਹੈ, ਇਹਦੀ ਗੁੰਝਲ ਬਹੁਤ ਜ਼ਿਆਦਾ ਪੈ ਗਈ, ਪਰ ਇਹ ਗੁੰਝਲ ਬੜੀ ਔਖੀ ਸੁਲਝਦੀ ਹੈ।
ਜੀ ਬਿਲਕੁਲ, ਗੁੰਝਲਾਂ ਤਾਂ ਕਈ ਪਈਆਂ ਨਜ਼ਰ ਆ ਰਹੀਆਂ dalla ਜੀ, ਯਾਨੀ ਆਪਾਂ ਇਹ ਕਹਿ ਸਕਦੇ ਹਾਂ ਲਗਾਤਾਰ ਸਮਝੌਤੇ ਨੂੰ ਲੈ ਕੇ ਵਿਰੋਧ ਦੇ ਸੁਰ ਨਜ਼ਰ ਆ ਰਹੇ ਨੇ, ਸੁਣਨ ਨੂੰ ਮਿਲ ਰਹੇ ਨੇ ਵਿਰੋਧੀ ਸੁਰ। ਪਰ ਆਪਾਂ ਕੀ ਅਗਰ ਛੋਟਾ ਜਿਹਾ ਜਵਾਬ ਅਗਰ ਇੱਕ ਆਂਕਲਨ ਕਰਨ ਦੀ ਕੋਸ਼ਿਸ਼ ਕਰੀਏ ਕਿ ਜਿਹੜਾ ਨਤੀਜਾ ਹੈ ਸਮਝੌਤੇ ਨੂੰ, ਗਠਬੰਧਨ ਨੂੰ ਲੈ ਕੇ ਹਾਂ ਪੱਖੀ ਨਜ਼ਰ ਆਏਗਾ ਜਾਂ ਫਿਰ ਨਾ ਪੱਖੀ ਹੀ ਰਹੇਗਾ?
ਦੇਖੋ, ਪੰਜਾਬ ਤੋਂ ਬਿਨਾਂ aam aadmi ਪਾਰਟੀ ਦਾ ਸਮਝੌਤਾ ਦੇਸ਼ ਦੀਆਂ ਦੂਜੀਆਂ ਸੀਟਾਂ ਤੇ congress ਨਾਲ ਹੋ ਜਾਏਗਾ। ਪੰਜਾਬ ਨਾਲ ਸਮਝੌਤਾ aam aadmi ਪਾਰਟੀ ਨੇ ਕਦੇ ਵੀ ਪਹਿਲਾਂ ਇਨਕਾਰ ਨਹੀਂ ਸੀ ਕੀਤਾ। ਇਹ ਇਨਕਾਰ congress ਵੱਲੋਂ ਸ਼ੁਰੂ ਕੀਤਾ ਗਿਆ ਸੀ ਪੰਜਾਬ 'ਚ। ਇਸ ਕਰਕੇ ਪੰਜਾਬ ਦੇ ਵਿੱਚ ਮਿਲ ਕੇ ਚੋਣਾਂ ਲੜਨ ਦਾ ਸਮਝੌਤਾ ਹੋਣਾ ਮੈਨੂੰ ਔਖਾ ਲੱਗਦਾ।
ਜੀ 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 ਬਿਲਕੁਲ। ਸੋ dalla ਜੀ, ਵੈਸੇ ਤੁਸੀਂ ਮੇਨ ਮੇਨ ਸਾਰੀਆਂ ਖਾਸ ਖਬਰਾਂ ਦੇ ਉੱਪਰ ਆਪਣਾ ਐਨਾਲਿਸਿਸ ਤੇ ਪੂਰੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ, ਪਰ ਫਿਰ ਵੀ ਅਖੀਰ ਦੇ ਵਿੱਚ ਕੋਈ ਹੋਰ ਖਾਸ ਖਬਰ ਜੋ ਤੁਸੀਂ ਪ੍ਰੋਗਰਾਮ ਵਿੱਚ ਸ਼ਾਮਿਲ ਕਰਨਾ ਚਾਹੁੰਦੇ ਹੋਵੋ, ਜਿਸ ਉੱਪਰ ਜਾਣਕਾਰੀ ਤੁਸੀਂ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੁੰਦੇ ਹੋ?
ਦੇਖੋ, ਮੈਂ ਗੱਲ ਕਰਦਾ ਰਾਜਸਥਾਨ ਦੀ।
ਜੀ
ਰਾਜਸਥਾਨ ਦੇ ਵਿੱਚ ਹੁਣੇ-ਹੁਣੇ ਇੱਕ ਮੰਤਰੀ ਬਣਾਏ ਗਏ ਸੀ, surinder ਟੀਟੀ। ਉੱਥੇ ਉਪ ਚੋਣ ਹੋਈ ਸੀ ਤੇ ਉਹ ਹਾਰ ਗਏ ਨੇ। ਸਿਟਿੰਗ ਮੰਤਰੀ ਰਾਜਸਥਾਨ ਦੀ ਸਰਕਾਰ ਦੇ ਉਹ ਹਾਰ ਗਏ ਨੇ ਤੇ ਉੱਥੋਂ ਰੁਪਿੰਦਰ ਕੂਨਰ ਨੇ ਜਿਹੜੇ congress ਦੇ, ਉਹ ਜਿੱਤ ਗਏ ਨੇ। ਸੋ ਰਾਜਸਥਾਨ 'ਚ ਸਰਕਾਰ bjp ਦੀ ਬਣੀ, ਉਹਨਾਂ ਨੇ ਨਵਾਂ ਤਜਰਬਾ ਕੀਤਾ, ਨਵੇਂ ਮੁੱਖ ਮੰਤਰੀ ਲਾਏ। ਕਈ ਵਾਰੀ ਸਰਕਾਰਾਂ ਬਿਨਾਂ ਚੋਣ ਲੜਾਏ ਵੀ ਕਿਸੇ ਨੂੰ ਵਿਧਾਇਕ ਬਣਾ ਲੈਂਦੀਆਂ ਨੇ, ਛੇ ਮਹੀਨਿਆਂ ਦੇ ਵਿੱਚ ਵਿੱਚ ਉਹਨਾਂ ਨੂੰ ਜਿੱਤ ਕੇ ਆਉਣਾ ਹੁੰਦਾ, ਪਰ ਉਹਨਾਂ ਦੇ ਜਿਹੜੇ ਮੌਜੂਦਾ ਮੰਤਰੀ ਨੇ ਉਹ ਚੋਣ ਹਾਰ ਗਏ ਨੇ। ਸੋ ਬੜੀ ਇਹ ਵਿਚਿੱਤਰ ਸਥਿਤੀ ਰਾਜਸਥਾਨ ਦੇ ਵਿੱਚ ਦੇਖਣ ਨੂੰ ਮਿਲੀ ਹੈ, ਜਿਹਦੇ ਨਾਲ bjp ਨੂੰ ਵੱਡਾ ਝਟਕਾ ਲੱਗਿਆ।
ਜੀ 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 ਠੀਕ ਹੈ, ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ dalla ਜੀ ਇਹ ਸਾਰੀ ਚਰਚਾ ਦੇ ਲਈ, ਇਹ ਸਾਰਾ ਜਿਹੜਾ ਤੁਸੀਂ ਖਬਰਾਂ ਦੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ।